ਬਹੁਤ ਮਿਹਰਬਾਨੀ ਮੇਰੇ ਵੀਰ ਬਲਵਿੰਦਰ ਸਿੰਘ ਜੀ। ਇਸ ਤੋਂ ਬਾਅਦ ਇੱਕ Deep Nasibpura ਲੜਕੀ ਤਿੰਨ ਮਿੰਟਾਂ ਇੱਥੇ ਤੁਹਾਡਾ ਸਪੀਚ ਕਰ ਦੂ। ਉਦੋਂ ਅਗਲੇ ਬੁਲਾਰੇ ਹੈਗੇ ਸੁਰਿੰਦਰ ਸਿੰਘ ਝੰਡੀਆਂ, ਝੰਡੀਆਂ ਕੁੱਲ ਹਿੰਦ ਕਿਸਾਨ ਸਭਾ। ਇਹ ਤੋਂ ਅਗਲੀ ਸਟੇਜ ਤੇ ਸੰਭਾਲਣਗੇ ਕਿਰਤੀ ਕਿਸਾਨ ਯੂਨੀਅਨ ਹਰਪ੍ਰੀਤ ਸਿੰਘ ਜੀ ਝਮੇਲ ਵਾਲੀ।
ਸਿੰਘਾਂ ਦੀ ਦੇਗ ਵੀ ਫਤਿਹ ਤੇ ਸਿੰਘਾਂ ਦੀ ਤੇਗ ਵੀ ਫਤਿਹ, ਸਿੰਘਾਂ ਦੇ ਵਸਤਰ ਵੀ ਫਤਿਹ ਤੇ ਸਿੰਘਾਂ ਦੇ ਸ਼ਸਤਰ ਵੀ ਫਤਿਹ, ਸਿੰਘਾਂ ਦੇ ਤਖਤ ਵੀ ਫਤਿਹ ਤੇ ਸਿੰਘਾਂ ਦੇ ਰਖਤ ਵੀ ਫਤਿਹ, ਸਿੰਘਾਂ ਦੀ ਸਰਹੰਦ ਵੀ ਫਤਿਹ ਤੇ ਚਮਕੌਰ ਵੀ ਫਤਿਹ, ਸਿੰਘਾਂ ਦੀ ਜੰਗ ਵੀ ਫਤਿਹ ਤੇ ਜੰਗਾਂ ਦਾ ਸ਼ੋਰ ਵੀ ਫਤਿਹ। ਸੋ ਰੱਬ ਅੱਗੇ ਅਰਦਾਸ ਬੇਨਤੀ ਕਰਦੀ ਹਾਂ ਕਿ ਸਿੰਘਾਂ ਦੀ ਹੋਵੇ ਇਸ ਵਾਰ ਵੀ ਫਤਿਹ। ਸੋ ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਗੂੰਜੇ ਫਤਿਹ ਹੀ ਫਤਿਹ। ਕਹਿੰਦੇ ਨੀ ਜਿਹਦੀ ਜ਼ੁਬਾਨ ਤੇ ਫਤਿਹ ਤੇ ਉਹਦੀ ਜਹਾਨ ਤੇ ਫਤਿਹ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਦਾ ਜਵਾਬ ਬੁਲੰਦ ਆਵਾਜ਼ ਵਿੱਚ ਦਿੰਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੂੰ ਪੜ ਪੜ ਮੁੱਕ ਜੇਗਾ ਜ਼ਾਲਮਾ, ਸਾਡੀ ਮਾਰਸ਼ਲ ਕੌਮ ਦਾ ਨੀ ਇਤਿਹਾਸ ਮੁੱਕਣਾ। ਸਾਨੂੰ ਧੱਕੇ ਨਾਲ ਵੱਲਿਆ, ਧੱਕਿਆਂ ਦੀ ਹੇਕੀ ਉੱਤੇ ਜਿੰਦਾਬਾਦ ਲਿਖਣਾ, ਸਾਨੂੰ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ। ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਆਪਾਂ ਜਿਹੜਾ ਸੰਘਰਸ਼, ਇਹ ਲੜਾਈ ਆਪਾਂ ਸ਼ੁਰੂ ਕੀਤੀ ਸੀਗੀ, ਉਸ ਵਿੱਚ ਆਪਾਂ ਜਿੱਤ ਚੁੱਕੇ ਹਾਂ। ਬਸ ਐਲਾਨ ਹੀ ਹੋਣਾ ਬਾਕੀ ਹੈਗਾ। ਆਪਾਂ ਜਿਹੜੀ ਇਹ ਆਰ ਪਾਰ ਦੀ ਲਾਈਨ ਖਿੱਚੀ ਸੀਗੀ, ਲੀਕ ਖਿੱਚੀ ਸੀਗੀ, ਆਪਣੀਆਂ ਆਸਾਂ ਨੂੰ, ਆਪਣੀਆਂ ਨਾ ਉਮੀਦਾਂ ਨੂੰ ਬੂਰ ਪੈ ਚੁੱਕਿਆਗਾ ਕਿ ਵੀਹ ਸੌ ਵੀਹ ਚੋਂ ਲੰਘ ਕੇ ਆ ਗਏ, ਆ ਗਿਆ ਵੀਹ ਸੌ ਇੱਕੀ। ਬਜ਼ੁਰਗ ਸਾਡੇ ਸੜਕਾਂ ਤੇ ਬੈਠੇ, ਉਤੋਂ ਠੰਡ ਕਹਿਰ ਦੀ ਤਿੱਖੀ। ਨੌਜਵਾਨਾਂ ਨੇ ਸਾਬਤ ਕਰਤਾ ਕਿ ਸਾਨੂੰ ਕਿੰਨੀ ਪਿਆਰੀ ਮਿੱਟੀ। ਢਹਿਣ ਨਾ ਦੇਈਂ ਕਦੇ ਮਾਲਕਾ, ਜੋ ਲੀਕ ਕਿਸਾਨਾਂ ਖਿੱਚੀ, ਜੋ ਲੀਕ ਕਿਸਾਨਾਂ ਖਿੱਚੀ। ਮੋਦੀਆ, ਜੇ ਤੇਰੀ ਚਿੱਤ 'ਚ ਭੁਲੇਖਾ ਹੈ ਨਾ ਕਿ ਮੈਂ ਜਦੋਂ ਦਾ ਪੀਐਮ ਦੀ ਕੁਰਸੀ ਤੇ ਬੈਠਾਂਗਾ ਪਿਛਲੇ ਛੇ ਸੱਤ ਸਾਲਾਂ ਤੋਂ, ਮੈਂ ਜਿਹੜੇ ਫੈਸਲੇ ਲਏ ਹੈਗੇ ਜਾਂ ਮੈਂ ਜਿਹੜੇ ਕਾਨੂੰਨ ਬਣਾਏ ਹੈਗੇ, ਮੈਂ ਉਹਨਾਂ ਤੋਂ ਕਦੇ ਝੁਕਿਆ ਨਹੀਂ, ਤਾਂ ਮੋਦੀਆ, ਅਸੀਂ ਵੀ ਉਹਨਾਂ ਦੇ ਵਾਰਿਸ ਹਾਂ ਜਿਹੜੇ ਕਦੇ ਤੱਤੀਆਂ ਤਵੀਆਂ ਤੇ ਤਾਂ ਬੈਠ ਗਏ ਪਰ ਕਦੇ ਝੁਕੇ ਨਹੀਂ, ਜਿਨ੍ਹਾਂ ਨੇ ਖਰੋਪੜ ਤਾਂ ਲਹਾ ਲਏ ਪਰ ਕਦੇ ਝੁਕੇ ਨਹੀਂ, ਜਿਹੜੇ ਆਰਿਆਂ ਨਾਲ ਤਾਂ ਚੀਰੇ ਗਏ ਪਰ ਕਦੇ ਝੁਕੇ ਨਹੀਂ, ਜਿਨ੍ਹਾਂ ਨੇ ਬੱਚਿਆਂ ਦੇ ਤਾਂ ਗਲਾਂ 'ਚ ਹਾਰ ਪਵਾ ਲਏ ਪਰ ਕਦੇ ਝੁਕੇ ਨਹੀਂ, ਜਿਹੜੇ ਕਦੇ ਨੀਹਾਂ 'ਚ ਤਾਂ ਚਿਣੇ ਗਏ ਪਰ ਝੁਕੇ ਨਹੀਂ, ਜਿਹੜੇ ਕਦੇ ਦੇਗਾਂ 'ਚ ਤਾਂ ਉਬਾਲੇ ਖਾ ਗਏ ਪਰ ਝੁਕੇ ਨਹੀਂ, ਅਸੀਂ ਵੀ ਉਹਨਾਂ ਦੀ ਵਾਰਸ ਹਾਂ। ਝੁਕਣਾ ਅਸੀਂ ਵੀ ਨਹੀਂ, ਝੁਕਣਾ ਅਸੀਂ ਵੀ ਨਹੀਂ। ਕਿ ਦੁਸ਼ਮਣ ਗੋਲੀਆਂ ਜੇ ਗਿਣ ਕੇ ਮਾਰਦਾ ਨਹੀਂ ਤਾਂ ਲਾਸ਼ਾਂ ਅਸੀਂ ਵੀ ਗਿਣ ਕੇ ਚੁੱਕਦੇ ਨਹੀਂ। ਦੁਸ਼ਮਣ ਨਿੱਤ ਜੰਮਦਾ ਤਾਂ ਵੀ ਮੁੱਕ ਜਾਂਦਾ, ਸਿੰਘ ਨਿੱਤ ਮਰਦੇ ਤਾਂ ਵੀ ਮੁੱਕਦੇ ਨਹੀਂ, ਸਿੰਘ ਨਿੱਤ ਮਰਦੇ ਤਾਂ ਵੀ ਮੁੱਕਦੇ ਨਹੀਂ।
ਬੋਲੇ ਸੋ ਨਿਹਾਲ।
ਤੂੰ ਸਾਡੇ ਫੌਜੀ ਵੀਰਾਂ ਤੋਂ, ਸਾਡੇ ਟੈਂਕ ਤੋਪਾਂ ਨਾਲ ਸਾਨੂੰ ਡਰਾਉਣਾ ਚਾਹੁੰਦਾ ਹੈ ਨਾ? ਸਾਨੂੰ ਮਰਨਾ ਤਾਂ ਮਨਜ਼ੂਰ ਹੈ, ਪਰ ਡਰਨਾ ਨਹੀਂ, ਪਰ ਡਰਨਾ ਨਹੀਂ। ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਕਿ ਇਹ ਤਾਂ ਉੱਥੇ ਪਿਕਨਿਕ ਮਨਾਉਣ ਚੱਲੇ ਆਗੇ, ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਕਿ ਇਹ ਤਾਂ ਕਿਸਾਨ ਹੀ ਨਹੀਂ, ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਕਿ ਇਹ ਤਾਂ ਟੁਕੜੇ ਟੁਕੜੇ ਗੈਂਗ ਆਗੇ, ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਕਿ ਇਹਨਾਂ ਨੂੰ ਪਾਕਿਸਤਾਨ ਦੀ ਸਪੋਰਟ ਆ ਗਈ, ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਇਹ ਨਕਸਲਵਾਦੀ ਆ, ਤੇ ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਇਹ ਅੱਤਵਾਦੀ ਆ, ਤੇ ਕਦੇ ਤੁਸੀਂ ਸਾਨੂੰ ਕਹਿ ਦਿੰਦੇ ਆ ਇਹ ਵੱਖਵਾਦੀ ਆ। ਜੇ ਆਪਣੇ ਹੱਕਾਂ ਲਈ ਲੜਨਾ ਜਾਂ ਆਪਣੇ ਹੱਕਾਂ ਨੂੰ ਮੰਗਣਾ ਅੱਤਵਾਦੀ ਅਖਵਾਉਂਦਾ ਤਾਂ ਅਸੀਂ ਅੱਤਵਾਦੀ ਹੀ ਸਹੀ, ਅਸੀਂ ਅੱਤਵਾਦੀ ਹੀ ਸਹੀ। ਕਿ ਖੁੱਲੇ ਜਿਹੇ ਮਾਹੌਲ ਵਿੱਚ ਜੰਮੇ ਪਲੇ ਆਂ, ਕੱਟੀਆਂ ਨਾ ਕਿਸੇ ਗੱਲੋਂ ਅਸੀਂ ਤੰਗੀਆਂ। ਜੇਠ ਹਾੜ ਦੀਆਂ ਧੁੱਪਾਂ ਪਿੰਡੇ ਉੱਤੇ ਚੱਲਦੇ, ਸਿਰ ਉੱਤੋਂ ਲੰਘ ਜਾਣ ਸਿਰ ਉੱਤੋਂ ਲੰਘ ਜਾਣ ਰਾਤਾਂ ਠੰਡੀਆਂ। ਅਸੀਂ ਏਸੀ ਵਾਲੇ ਕਮਰਿਆਂ 'ਚ ਰਹਿਣ ਵਾਲੇ ਨੀ, ਮਾਣਦੇ ਹਵਾਵਾਂ ਬੰਨ ਤੇ ਸੁਬੰਨੀਆਂ। ਘਰੇ ਦੁੱਧ ਘਿਓ ਖੁੱਲਾ ਖਾਣ ਪੀਣ ਨੂੰ, ਸਾਡੇ ਖੇਤਾਂ ਵਿੱਚ ਹੋਣ ਮੂਲੀਆਂ ਤੇ ਛੱਲੀਆਂ। ਸਾਡੇ ਬਚਿੱਤਰ ਸਿੰਘ ਵਰਗੇ ਲੈ ਗੁਰੂ ਤੋਂ ਥਾਪੜਾ, ਕੱਲੇ ਨੇ ਹੀ ਵੱਡੀਆਂ ਸੀ ਮੌਜਾਂ ਠੱਲੀਆਂ। ਜੇ ਤੁਹਾਨੂੰ ਵੋਟ ਦਾ ਸਹਾਰਾ, ਸਾਨੂੰ ਗੁਰੂ ਦੀ ਓਟ ਦਾ। ਅਸੀਂ ਹਰ ਜੰਗ ਵਿੱਚ ਦਈਏ ਝੰ ਅਸੀਂ ਹਰ ਜੰਗ ਵਿੱਚ ਦਈਏ ਗੱਡ ਝੰਡੀਆਂ, ਅਸੀਂ ਹਰ ਜੰਗ ਵਿੱਚ ਦਈਏ ਗੱਡ ਝੰਡੀਆਂ। ਪਹਿਲਾਂ ਖਾ ਗਿਆ ਤੂੰ ਟ੍ਰੇਨਾਂ ਤੇ ਜਹਾਜ਼ ਵੇਚ ਕੇ, ਹੁਣ ਫਿਰੇ ਵੇਚਣ ਨੂੰ ਅਨਾਜ ਮੰਡੀਆਂ, ਹੁਣ ਫਿਰੇ ਵੇਚਣ ਨੂੰ ਅਨਾਜ ਮੰਡੀਆਂ। ਸਾਨੂੰ ਦੱਸ ਕੌਣ ਓਏ ਪੰਜਾਬੀ ਕਹੂਗਾ, ਆਕੜਾਂ ਜੇ ਤੇਰੀਆਂ ਨਾ ਅਸੀਂ ਭੰਨੀਆਂ। ਸਾਨੂੰ ਦੱਸ ਕੌਣ ਓਏ ਕਿਸਾਨ ਕਹੂਗਾ, ਆਕੜਾਂ ਜੇ ਤੇਰੀਆਂ ਨਾ ਅਸੀਂ ਭੰਨੀਆਂ, ਆਕੜਾਂ ਜੇ ਤੇਰੀਆਂ ਨਾ ਅਸੀਂ ਭੰਨੀਆਂ।
ਸਤਿ ਸ੍ਰੀ ਅਕਾਲ।
ਗੁਰਬਾਣੀ ਦਾ ਫਰਮਾਨ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਜ਼ਮੀਨ, ਇਹ ਧਰਤੀ ਸਾਡੀ ਮਾਂ ਹੈਗੀ। ਗੱਲ ਹੁਣ ਐਮਐਸਪੀ ਜਾਂ ਆਰਡੀਨੈਂਸ ਦੀ ਨਹੀਂ, ਇਹ ਲੜਾਈ ਇਹ ਲੜਾਈ ਸਾਡੀ ਹੋਂਦ ਨੂੰ ਬਚਾਉਣ ਦੀ ਆ, ਇਹ ਲੜਾਈ ਸਾਡੀ ਅਣਖ ਨੂੰ ਬਚਾਉਣ ਦੀ ਆ, ਇਹ ਲੜਾਈ ਸਾਡੇ ਚੁੱਲ੍ਹਿਆਂ ਨੂੰ ਬਚਾਉਣ ਦੀ ਆ, ਇਹ ਲੜਾਈ ਸਾਡੀ ਰੋਟੀ ਨੂੰ ਬਚਾਉਣ ਦੀ ਆ। ਤੇ ਜਦੋਂ ਕੋਈ ਕਿਸੇ ਤੋਂ ਰੋਟੀ ਖੋਹਣ ਦੀਆਂ ਸਾਜ਼ਿਸ਼ਾਂ ਕਰਦਾ, ਉਸ ਦਾ ਹਸ਼ਰ ਕੀ ਹੋਵੇਗਾ, ਉਸ ਦਾ ਅੰਦਾਜ਼ਾ ਤਾਂ ਫਿਰ ਸਹਿਜੇ ਹੀ ਲਾਇਆ ਜਾ ਸਕਦਾ ਏ।
ਨਾਰਾ ਲਾ ਦੇ ਪੁੱਤ, ਨਾਰਾ ਲਾ ਦੇ, ਨਾਰਾ ਬਸ ਬਸ।
ਸੋ ਸਮਾਂ ਹੋ ਚੁੱਕਿਆਗਾ। ਵੈਸੇ ਗੱਲਾਂ ਤਾਂ ਬਹੁਤ ਸੀਗੀਆਂ ਕਰਨ ਵਾਲੀਆਂ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾਗਾ। ਸੋ ਮੈਂ ਨਾਰਾ ਲਾ ਕੇ ਸਮਾਪਤੀ ਕਰਦੀ ਹਾਂ ਜੀ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਧੰਨਵਾਦ ਜੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ Deep Nasibpura ਜੋ ਇਨਕਲਾਬੀ ਕਵਿਤਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਹੁਣ ਇੱਕ ਘੰਟਾ ਸਟੇਜ ਦੀ ਕਾਰਵਾਈ ਜਿਹੜੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਚਲਾਈ ਜਾਵੇਗੀ। ਸੋ ਸੁਰਿੰਦਰ ਸਿੰਘ ਢੰਡੀਆਂ, ਕੁੱਲ ਹਿੰਦ ਕਿਸਾਨ ਸਭਾ, ਪੰਜ ਮਿੰਟ ਆ ਜੀ ਉਹਨਾਂ ਦੇ। ਉਸ ਤੋਂ ਅਗਲੇ ਬੁਲਾਰੇ ਮਾਸਟਰ ਸੁਖਵਿੰਦਰ ਸਿੰਘ ਜੀ ਬਿੱਟੂ, ਉਹ ਤਿਆਰ ਹਨ। ਸੁਰਿੰਦਰ ਸਿੰਘ ਢੰਡੀਆਂ।
ਨਸੀਬਪੁਰਾ।
ਹਾਂਜੀ।
ਤੁਸੀਂ ਇਹ ਵੀ ਦੱਸੋ ਵੀ ਅਸੀਂ ਮਜ਼ਦੂਰ ਹਾਂ, ਮਜ਼ਦੂਰ।
ਬਹੁਤ ਹੀ ਸਤਿਕਾਰਯੋਗ
ਹਾਂ, ਮੈਂ ਉਹੀ ਮੈਂ ਗੱਲ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ।
ਬਿਆਲੀ ਦਿਨਾਂ ਤੋਂ
ਆ ਨੰਬਰ ਦਿਓ ਆਪਣਾ। Seven six seven six five eight zero five eight zero triple zero triple zero
Modi ਨੂੰ ਘੇਰਾ ਪਾਈ ਬੈਠੇ ਮੇਰੇ ਜੁਝਾਰੂ ਕਿਸਾਨੋ,
ਤੇ ਇਹ ਕਿੱਥੇ ਹੋ ਤੁਸੀਂ?
ਮੇਰੇ ਨੌਜਵਾਨੋ, ਮੇਰੇ ਮਾਪਿਓ,
ਅਸੀਂ ਕੁੱਲ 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 ਕਿਸਾਨ ਹਿੰਦ ਉਹ ਮੋਰਚਾ ਆ ਸਾਡਾ।
ਆਪਾਂ ਨੂੰ ਅੱਜ
ਹਾਂਜੀ,
ਕੁੱਲ ਕਿਆ ਕੁੱਲ
ਲਗਭਗ
ਕੁੱਲ ਕਿਸਾਨ ਹਿੰਦ ਮੋਰਚਾ,
ਕੁੱਲ ਕਿਸਾਨ
ਸਵਾ ਤਿੰਨ
ਕਿਸਾਨ ਹਿੰਦ।
ਕਦ ਤੱਕ ਹੋ ਇੱਥੇ?
ਮਹੀਨੇ
ਅਸੀਂ ਕੱਲ੍ਹ ਤੱਕ ਇੱਥੇ ਹਾਂ।
ਕੱਲ ਤੱਕ ਹੀ ਹੋ?
ਕੱਲ੍ਹ ਤੱਕ, ਪਰਸੋਂ ਤੱਕ, ਦੋ ਦੋ ਤਿੰਨ ਦਿਨ ਇੱਥੇ ਹੀ ਹਾਂ ਜੀ।
ਇਸ ਮੋਰਚੇ ਨੂੰ ਅੰਦੋਲਨ ਕਰਦਿਆਂ ਨੂੰ ਹੋ ਗਏ।
ਅੱਛਾ, ਮੈਂ ਤੁਹਾਨੂੰ ਫੋਨ ਕਰਾਂਗੀ।
ਹਾਂਜੀ,
ਦੋ ਮਹੀਨੇ ਆਪਾਂ ਆਪੋ ਆਪਦੇ ਜ਼ਿਲ੍ਹਿਆਂ 'ਚ, ਸੂਬਿਆਂ
ਅੱਜ ਤੋਂ ਨਹੀਂ ਹੋ ਪਾਏਗਾ, ਪਰ ਕੱਲ ਅਗਰ ਇੱਥੇ ਹੋ ਤਾਂ ਤੁਹਾਡੇ ਨਾਲ ਥੋੜੀ ਗੱਲ ਕਰਨੀ ਹੈ ਫੁਰਸਤ ਨਾਲ।
ਠੀਕ ਆ ਮੈਮ, ਠੀਕ,
'ਚ
ਹਾਂ, ਹਾਂਜੀ, ਠੀਕ ਹੈ ਜੀ, thank you.
ਓਕੇ।
ਅਸੀਂ ਅਸੀਂ ਮਜ਼ਦੂਰ ਹਾਂ, ਮੈਂ ਵੀ ਮੈਂ ਵੀ ਮਜ਼ਦੂਰ ਹਾਂ, ਅਸੀਂ ਬੇਜ਼ਮੀਨੇ ਹਾਂ।
ਇਹਦੀ ਸ਼ੁਰੂਆਤ ਕੀਤੀ ਤੇ ਬਿਆਲੀ ਦਿਨ ਹੋ ਗਏ ਆਪਾਂ ਨੂੰ ਦਿੱਲੀ ਦੇ ਵਿੱਚ ਮੋਦੀ ਹਕੂਮਤ ਨੂੰ ਘੇਰੀ ਬੈਠੇ ਆ।
ਹਾਂਜੀ।
ਮੋਦੀ ਹਕੂਮਤ ਦਾ ਇੱਕ ਪਾਸੋਂ ਧੰਨਵਾਦ ਵੀ ਕਰਨਾ ਚਾਹੁੰਦੇ ਆ। ਉਹ ਕਿਸ ਗੱਲੋਂ? ਕਿਉਂਕਿ ਜਿਸ ਤਰ੍ਹਾਂ ਇਕੱਤੀ ਕਿਸਾਨ ਜਥੇਬੰਦੀਆਂ ਉਹਨੇ ਇਕੱਠੀਆਂ ਕਰਤੀਆਂ, ਹੋਈਆਂ ਨਹੀਂ, ਉਹਨੇ ਇਕੱਠੀਆਂ ਕਰਤੀਆਂ, ਤੇ ਉਹ ਕਿਸਾਨ ਜਥੇਬੰਦੀਆਂ ਦੇ ਵਿੱਚ ਇਹੋ ਜਿਹੀਆਂ ਇਕੱਠੀਆਂ ਹੋਈਆਂ।